Daily Post Punjabi ਦੇਖ ਰਹੇ ਹੋ, ਮੈਂ ਤੁਹਾਡੇ ਨਾਲ ਗੁਰਦੀਪ ਕੌਰ। ਕੋਈ ਧਮਾਤੜ ਬੰਦਾ ਬਿਜਲੀ ਚੋਰੀ ਕਰਦਾ ਫੜਿਆ ਜਾਵੇ ਤਾਂ ਬਹੁਤ ਵੱਡੀ ਕਾਰਵਾਈ ਹੋ ਜਾਂਦੀ ਹੈ ਤੇ ਮਿੰਟਾਂ ਸਕਿੰਟਾਂ ਦੇ ਵਿੱਚ ਫੜਿਆ ਜਾਂਦਾ ਹੈ। ਪਰ ਇੱਥੇ ਦੇਖੋ, ਇੱਕ ਵੱਡਾ ਮੰਤਰੀ ਪਤਾ ਨਹੀਂ ਕਿੰਨੇ ਟਾਈਮ ਤੋਂ ਲਗਾ ਰਿਹਾ ਸੀ ਬਿਜਲੀ ਤੇ ਕੁੰਡੀ, ਤਾਂ ਫਿਰ ਦੇਖੋ ਵਿਭਾਗ ਨੇ ਛਾਪਾ ਮਾਰ ਕੇ ਕਿਵੇਂ ਕਾਰਵਾਈ ਕਰ ਦਿੱਤੀ। ਗੱਲ ਕਰ ਰਹੇ ਹਾਂ ਯੂਪੀ ਦੇ ਸੰਭਲ ਦੀ, ਜਿੱਥੇ ਕਿ ਇੱਕ ਵੱਡਾ ਐਮਪੀ ਹੈ ਜੋ ਕਿ ਦੱਸੇ ਜਾ ਰਹੇ ਨੇ ਸਮਾਜਵਾਦੀ ਪਾਰਟੀ ਦੇ, ਤੇ ਉੱਥੇ ਹੀ ਇਹ ਐਮਪੀ ਸਹਿਬਾਨ ਆਪਣੇ ਘਰ ਦੇ ਵਿੱਚ 2-2 ਕਿਲੋਵਾਟ ਦੇ ਕਨੈਕਸ਼ਨਾਂ ਦੇ ਨਾਲ ਬਿਜਲੀ ਉਪਕਰਨ ਚਲਾ ਰਹੇ ਸੀ। ਘਰ ਦੇ ਵਿੱਚ ਹਰ ਚੀਜ਼ ਜਿਹੜੀ ਹੈ ਬਿਜਲੀ ਦੇ ਨਾਲ ਚੱਲ ਰਹੀ ਸੀ, ਜਿਸ ਦੇ ਵਿੱਚ ਏਸੀ, ਪੱਖੇ, ਕੂਲਰ, ਫਰਿੱਜਾਂ, ਹੋਰ ਬਹੁਤ ਕੁਝ ਜਿਹੜਾ ਬਿਜਲੀ ਦਾ ਸਮਾਨ ਘਰ ਦੇ ਵਿੱਚ ਚੱਲਦਾ ਪਿਆ ਸੀ। ਪਰ ਉੱਥੇ ਹੀ ਐਡੇ ਵੱਡੇ ਘਰ ਦੇ ਵਿੱਚ ਬਿਜਲੀ ਵਿਭਾਗ ਨੂੰ ਇਨਪੁਟ ਮਿਲੀ ਕਿ ਜਿੱਥੇ 8-10 ਕਿਲੋਵਾਟ ਦੇ ਕਨੈਕਸ਼ਨ ਹੋਣੇ ਚਾਹੀਦੇ ਨੇ, ਉੱਥੇ ਮੰਤਰੀ ਸਹਿਬਾਨ ਆਪਣੇ ਘਰ ਦੇ ਵਿੱਚ 2-2 ਕਿਲੋਵਾਟ ਦੇ ਕਨੈਕਸ਼ਨਾਂ ਦੇ ਨਾਲ ਐਨੀ ਬਿਜਲੀ ਖਰਚ ਕਰ ਰਹੇ ਸੀ। ਤਾਂ ਜਿਸ ਤੋਂ ਬਾਅਦ ਬਿਜਲੀ ਵਿਭਾਗ ਵੀ ਇੱਕ ਵੱਡੀ ਪੁਲਿਸ ਫੋਰਸ ਦੇ ਨਾਲ ਘਰ ਤੇ ਛਾਪਾ ਮਾਰ ਦਿੰਦੀ ਹੈ, ਤੇ ਜਿਸ ਤੋਂ ਬਾਅਦ ਤਸਵੀਰਾਂ ਨਿਕਲ ਕੇ ਸਾਹਮਣੇ ਆਈਆਂ। ਦੇਖ ਸਕਦੇ ਹੋ ਕਿੱਡੀ ਵੱਡੀ ਗਿਣਤੀ ਦੇ ਵਿੱਚ ਪੁਲਿਸ ਫੋਰਸ ਸੱਦੀ ਜਾਂਦੀ ਹੈ। ਉਸ ਤੋਂ ਬਾਅਦ ਬਿਜਲੀ ਵਿਭਾਗ ਮੀਟਰਾਂ ਦੀ ਰੀਡਿੰਗ ਲੈਂਦਾ ਹੈ ਤੇ ਇੱਕ ਇੱਕ ਕਰਕੇ ਸਾਰੇ ਬਿਜਲੀ ਉਪਕਰਨ ਬਾਹਰ ਕੱਢੇ ਜਾਂਦੇ ਨੇ, ਤੇ ਜਿਸ ਤੋਂ ਬਾਅਦ ਜਿਹੜੀ ਹੈ ਪੁਲਿਸ ਕਹਿ ਰਹੀ ਹੈ ਕਿ ਜਾਂਚ ਹਾਲੇ ਵੀ ਚੱਲ ਰਹੀ ਹੈ ਕਿ ਕਿੰਨੀ ਬਿਜਲੀ ਚੋਰੀ ਕੀਤੀ ਹੈ। ਪੁਰਾਣੇ ਮੀਟਰ ਹਟਾ ਕੇ ਜ਼ਰੂਰ ਦੱਸਿਆ ਗਿਆ ਕਿ ਹੁਣ ਥੋੜਾ ਟਾਈਮ ਪਹਿਲਾਂ ਹੀ ਸਮਾਰਟ ਮੀਟਰ ਲਗਾਏ ਗਏ ਕਿ ਚੰਗੀ ਤਰ੍ਹਾਂ ਬਿਜਲੀ ਨੂੰ ਕੁੰਡੀ ਮਾਰੀ ਜਾ ਸਕੇ। ਤੇ ਜਿਸ ਤੋਂ ਬਾਅਦ ਹੁਣ ਕੀ ਨਿਕਲ ਕੇ ਸਾਹਮਣੇ ਆਇਆ, ਤੁਹਾਨੂੰ ਉਹਨਾਂ ਦੇ ਮੂੰਹੋਂ ਸੁਣਾ ਦਿੰਦੇ ਹਾਂ।
विद्युत विभाग द्वारा पुलिस बल की मांग की गई थी, जिसके संदर्भ में पर्याप्त पुलिस बल दिया गया है, जिससे वह अपना कार्य सुचारू रूप से कर सकें। पुलिस बल यहाँ उपस्थित है और वह निरीक्षण का कार्य सुचारू रूप से कराएगा और किसी भी प्रकार की आपात स्थिति से निपटने के लिए हम पूरी तरह से तैयार हैं।
क्या क्या मिला है सर यहाँ पर?
यह विद्युत विभाग द्वारा निरीक्षण किया जा रहा है और यह उनके द्वारा ही स्पष्ट किया जाएगा कि क्या आपत्तिजनक चीजें मिली हैं।
सर, यहाँ पर देखा गया कि आरएएफ और पुलिस बल भारी संख्या में मौजूद है।
पर्याप्त पुलिस बल उपलब्ध कराया गया है, जिससे किसी भी प्रकार की स्थिति से हम लोग निपट सकें और इसके लिए पुलिस बल तैयार है।
क्या इनपुट मिला था सर यहाँ पर?
यह उन्हें विद्युत विभाग को कुछ इनपुट मिला था, जिसके संदर्भ में उनके द्वारा चेकिंग की जा रही है।
Daily Post Punjabi ਦੇਖ ਰਹੇ ਹੋ, ਮੈਂ ਤੁਹਾਡੇ ਨਾਲ ਗੁਰਦੀਪ ਕੌਰ। ਕੋਈ ਧਮਾਤੜ ਬੰਦਾ ਬਿਜਲੀ ਚੋਰੀ ਕਰਦਾ ਫੜਿਆ ਜਾਵੇ ਤਾਂ ਬਹੁਤ ਵੱਡੀ ਕਾਰਵਾਈ ਹੋ ਜਾਂਦੀ ਹੈ ਤੇ ਮਿੰਟਾਂ ਸਕਿੰਟਾਂ ਦੇ ਵਿੱਚ ਫੜਿਆ ਜਾਂਦਾ ਹੈ। ਪਰ ਇੱਥੇ ਦੇਖੋ, ਇੱਕ ਵੱਡਾ ਮੰਤਰੀ ਪਤਾ ਨਹੀਂ ਕਿੰਨੇ ਟਾਈਮ ਤੋਂ ਲਗਾ ਰਿਹਾ ਸੀ ਬਿਜਲੀ ਤੇ ਕੁੰਡੀ, ਤਾਂ ਫਿਰ ਦੇਖੋ ਵਿਭਾਗ ਨੇ ਛਾਪਾ ਮਾਰ ਕੇ ਕਿਵੇਂ ਕਾਰਵਾਈ ਕਰ ਦਿੱਤੀ। ਗੱਲ ਕਰ ਰਹੇ ਹਾਂ ਯੂਪੀ ਦੇ ਸੰਭਲ ਦੀ, ਜਿੱਥੇ ਕਿ ਇੱਕ ਵੱਡਾ ਐਮਪੀ ਹੈ ਜੋ ਕਿ ਦੱਸੇ ਜਾ ਰਹੇ ਨੇ ਸਮਾਜਵਾਦੀ ਪਾਰਟੀ ਦੇ, ਤੇ ਉੱਥੇ ਹੀ ਇਹ ਐਮਪੀ ਸਹਿਬਾਨ ਆਪਣੇ ਘਰ ਦੇ ਵਿੱਚ 2-2 ਕਿਲੋਵਾਟ ਦੇ ਕਨੈਕਸ਼ਨਾਂ ਦੇ ਨਾਲ ਬਿਜਲੀ ਉਪਕਰਨ ਚਲਾ ਰਹੇ ਸੀ। ਘਰ ਦੇ ਵਿੱਚ ਹਰ ਚੀਜ਼ ਜਿਹੜੀ ਹੈ ਬਿਜਲੀ ਦੇ ਨਾਲ ਚੱਲ ਰਹੀ ਸੀ, ਜਿਸ ਦੇ ਵਿੱਚ ਏਸੀ, ਪੱਖੇ, ਕੂਲਰ, ਫਰਿੱਜਾਂ, ਹੋਰ ਬਹੁਤ ਕੁਝ ਜਿਹੜਾ ਬਿਜਲੀ ਦਾ ਸਮਾਨ ਘਰ ਦੇ ਵਿੱਚ ਚੱਲਦਾ ਪਿਆ ਸੀ। ਪਰ ਉੱਥੇ ਹੀ ਐਡੇ ਵੱਡੇ ਘਰ ਦੇ ਵਿੱਚ ਬਿਜਲੀ ਵਿਭਾਗ ਨੂੰ ਇਨਪੁਟ ਮਿਲੀ ਕਿ ਜਿੱਥੇ 8-10 ਕਿਲੋਵਾਟ ਦੇ ਕਨੈਕਸ਼ਨ ਹੋਣੇ ਚਾਹੀਦੇ ਨੇ, ਉੱਥੇ ਮੰਤਰੀ ਸਹਿਬਾਨ ਆਪਣੇ ਘਰ ਦੇ ਵਿੱਚ 2-2 ਕਿਲੋਵਾਟ ਦੇ ਕਨੈਕਸ਼ਨਾਂ ਦੇ ਨਾਲ ਇੰਨੀ ਬਿਜਲੀ ਖਰਚ ਕਰ ਰਹੇ ਸੀ। ਤਾਂ ਜਿਸ ਤੋਂ ਬਾਅਦ ਬਿਜਲੀ ਵਿਭਾਗ ਵੀ ਇੱਕ ਵੱਡੀ ਪੁਲਿਸ ਫੋਰਸ ਦੇ ਨਾਲ ਘਰ ਤੇ ਛਾਪਾ ਮਾਰ ਦਿੰਦੀ ਹੈ ਤੇ ਜਿਸ ਤੋਂ ਬਾਅਦ ਤਸਵੀਰਾਂ ਨਿਕਲ ਕੇ ਸਾਹਮਣੇ ਆਈਆਂ। ਦੇਖ ਸਕਦੇ ਹੋ ਕਿੱਡੀ ਵੱਡੀ ਗਿਣਤੀ ਦੇ ਵਿੱਚ ਪੁਲਿਸ ਫੋਰਸ ਸੱਦੀ ਜਾਂਦੀ ਹੈ। ਉਸ ਤੋਂ ਬਾਅਦ ਬਿਜਲੀ ਵਿਭਾਗ ਮੀਟਰਾਂ ਦੀ ਰੀਡਿੰਗ ਲੈਂਦਾ ਹੈ ਤੇ ਇੱਕ ਇੱਕ ਕਰਕੇ ਸਾਰੇ ਬਿਜਲੀ ਉਪਕਰਨ ਬਾਹਰ ਕੱਢੇ ਜਾਂਦੇ ਨੇ ਤੇ ਜਿਸ ਤੋਂ ਬਾਅਦ ਜਿਹੜੀ ਹੈ ਪੁਲਿਸ ਕਹਿ ਰਹੀ ਹੈ ਕਿ ਜਾਂਚ ਹਾਲੇ ਵੀ ਚੱਲ ਰਹੀ ਹੈ ਕਿ ਕਿੰਨੀ ਬਿਜਲੀ ਚੋਰੀ ਕੀਤੀ ਹੈ। ਪੁਰਾਣੇ ਮੀਟਰ ਹਟਾ ਕੇ ਜ਼ਰੂਰ ਦੱਸਿਆ ਗਿਆ ਕਿ ਹੁਣ ਥੋੜਾ ਟਾਈਮ ਪਹਿਲਾਂ ਹੀ ਸਮਾਰਟ ਮੀਟਰ ਲਗਾਏ ਗਏ ਕਿ ਚੰਗੀ ਤਰ੍ਹਾਂ ਬਿਜਲੀ ਨੂੰ ਕੁੰਡੀ ਮਾਰੀ ਜਾ ਸਕੇ। ਤੇ ਜਿਸ ਤੋਂ ਬਾਅਦ ਹੁਣ ਕੀ ਨਿਕਲ ਕੇ ਸਾਹਮਣੇ ਆਇਆ, ਤੁਹਾਨੂੰ ਉਹਨਾਂ ਦੇ ਮੂੰਹੋਂ ਸੁਣਾ ਦਿੰਨੇ ਆ।
विद्युत विभाग द्वारा पुलिस बल की मांग की गई थी, जिसके संदर्भ में पर्याप्त पुलिस बल दिया गया है, जिससे वह अपना कार्य सुचारू रूप से कर सकें। पुलिस बल यहाँ उपस्थित है और वह निरीक्षण का कार्य सुचारू रूप से कराएगा और किसी भी प्रकार की आपात स्थिति से निपटने के लिए हम पूरी तरह से तैयार हैं।
क्या क्या मिला है सर यहाँ पर?
यह विद्युत विभाग द्वारा निरीक्षण किया जा रहा है और यह उनके द्वारा ही स्पष्ट किया जाएगा कि क्या आपत्तिजनक चीजें मिली हैं।
सर, यहाँ पर देखा गया कि आरएएफ और पुलिस बल भारी संख्या में मौजूद है।
पर्याप्त पुलिस बल उपलब्ध कराया गया है, जिससे किसी भी प्रकार की स्थिति से हम लोग निपट सकें और इसके लिए पुलिस बल तैयार है।
क्या इनपुट मिला था सर यहाँ पर?
यह उन्हें विद्युत विभाग को कुछ इनपुट मिला था, जिसके संदर्भ में उनके द्वारा चेकिंग की जा रही है।